ਮਿੰਟੂ ਜੀ, ਅਗਲੀ ਖਬਰ ਵੱਲ ਆਪਾਂ ਵਧਦੇ ਹਾਂ। ਅਕਾਲੀਆਂ ਦੇ ਬਾਗੀ ਧੜੇ ਨੇ ਸ਼੍ਰੀ Akal Takht ਸਾਹਿਬ ਜਾ ਕੇ ਮਾਫੀ ਮੰਗੀ ਹੈ, ਖ਼ਿਮਾ ਯਾਚਨਾ ਮੰਗੀ ਹੈ।
ਜੀ
ਇਹ ਕੀ ਖਿਲ ਖਲਾਰਾ ਜਾਂ ਕੀ ਪਿਆ ਹੋਇਆ ਜੀ?
ਜੀ।
ਕਦੇ ਮਾਫੀਆਂ ਮੰਗਦੇ, ਕਦੇ ਆਪਦੇ ਇੱਕ ਦੂਜੇ ਦੇ ਵਿਰੁੱਧ ਇਲਜ਼ਾਮ ਲਾਈ ਜਾਂਦੇ ਆ।
ਨਹੀਂ, ਉਹ ਤਾਂ ਹੁਣ ਦੇਖੋ, ਖਲਾਰਾ ਤਾਂ ਜਿਵੇਂ ਸ਼ਬਦ ਤੁਸੀਂ ਇਸਤੇਮਾਲ ਕੀਤਾ ਕਿ ਖਿਲਾਰਾ ਪੈ ਗਿਆ ਸੀ, ਉਹ ਜਿਵੇਂ ਨਾ ਲਾਭ ਹੀਰੇ ਦਾ ਇੱਕ ਗੀਤ ਸੀਗਾ, ਬੜਾ ਫੇਮਸ ਗੀਤ ਹੈ, ਤੇ ਉਹਦੇ ਵਿੱਚ ਉਹ ਇੱਕ ਨਾ ਪੰਕਤੀ ਕਹਿੰਦਾ, ਉਹ ਕਹਿੰਦਾ ਪੈ ਕੇ ਰਹਿਣਾ ਸੀ ਮੇਰੀ ਜ਼ਿੰਦਗੀ ਵਿੱਚ ਖਲਾਰਾ, ਇੱਕ ਦਿਨ ਤੇ ਕੂੰਜਾਂ ਨੇ ਮੁੜਨਾ ਸੀ ਵਤਨਾਂ ਨੂੰ ਯਾਰਾ।
ਹੂੰ ਹੂੰ ਜੀ
ਗੱਲ ਇਹ ਹੈ ਕਿ ਇਹ ਖਲਾਰਾ ਇੱਕ ਦਿਨ ਪੈ ਕੇ ਰਹਿਣਾ ਹੀ ਸੀ, ਇਹ ਤੇ ਸਭ ਨੂੰ ਪਤਾ ਲੱਗ ਗਿਆ।
ਜੀ ਜੀ ਜੀ।
ਹੁਣ ਇਹਨਾਂ ਨੇ ਦਿਨ ਚੁਣ ਲਿਆ ਕਿ ਬਈ 1 ਜੁਲਾਈ ਨੂੰ ਅਸੀਂ ਕੰਮ ਕਰਾਂਗੇ, ਤਾਂ 1 ਜੁਲਾਈ ਨੂੰ ਆ ਕੇ ਉਹਨਾਂ ਨੇ ਖ਼ਿਮਾ ਯਾਚਨਾ ਵਾਸਤੇ ਬਈ ਸ੍ਰੀ Akal Takht ਸਾਹਿਬ ਤੇ ਪਹੁੰਚ ਕਰ ਲਈ, ਜਥੇਦਾਰ ਸਾਹਿਬ ਨੂੰ ਆਪਦਾ ਖ਼ਿਮਾ ਪੱਤਰ ਜਿਹੜਾ ਉਹ ਦੇ ਦਿੱਤਾ।
ਹੂੰ ਜੀ
ਹੁਣ ਜਿਹੜਾ ਖ਼ਿਮਾ ਪੱਤਰ ਹੈ ਉਹਦੇ ਵਿੱਚ ਉਹਨਾਂ ਨੇ 4 ਨੁਕਤੇ ਜਿਹੜੇ ਆਪਾਂ ਵੀ ਵਿਚਾਰ ਰਹੇ ਸੀਗੇ ਕਿ ਬਾਈ ਤੁਹਾਨੂੰ ਉਦੋਂ ਜਾਗ ਕਿਉਂ ਨਹੀਂ ਆਈ ਉਹਨਾਂ ਮੌਕਿਆਂ ਤੇ ਤੁਸੀਂ, ਹਾਂਜੀ ਉਹਨਾਂ ਮੌਕਿਆਂ ਤੇ, ਕਿਉਂਕਿ ਉਹ ਸਵਾਲ ਆਪਣੇ ਨਹੀਂ, ਕਈਆਂ ਦੇ ਸਵਾਲ ਸਨ।
ਜੀ ਜੀ ਜੀ। ਹੂੰ, ਬਿਲਕੁਲ। ਤੁਸੀਂ ਗੱਲ ਕੀਤੀ ਸੀ ਇਹ ਪਹਿਲਾਂ ਵੀ। ਹੂੰ
ਖੁਦ ਅਕਾਲੀ ਦਲ ਬਾਦਲ ਦੇ ਵਿੱਚ ਜੋ Sukhbir Singh Badal ਦੇ ਵਫਾਦਾਰ ਨੇ ਉਹ ਵੀ ਸਵਾਲ ਚੁੱਕ ਰਹੇ ਸੀਗੇ ਕਿ ਪਹਿਲਾਂ ਤਾਂ ਸਰਕਾਰ ਦੇ ਵਿੱਚ ਤੁਸੀਂ ਵੀ ਸੀਗੇ।
ਹੂੰ ਜੀ। ਬਿਲਕੁਲ ਬਿਲਕੁਲ।
ਹੁਣ ਅੱਗੇ ਤੁਰਨ ਵਾਸਤੇ ਦੇਖੋ, ਮੈਂ ਨਾ ਸੁਖਮਨ ਸਾਹਿਬ ਇਹ ਗੱਲ ਥੋੜੀ ਭਰੇ ਮਨ ਨਾਲ ਕਹੂੰਗਾ ਤੇ ਪਲੀਜ਼ ਇਸ ਗੱਲ ਨੂੰ ਡੂੰਘਾਈ 'ਚ ਜਾ ਕੇ ਚਿੱਥ ਲੈਣਾ ਤੇ ਹਜ਼ਮ ਕਰ ਲੈਣਾ।
ਹੂੰ ਜੀ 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 ਜੀ।
ਦੇਖੋ, ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਿੱਖਾਂ ਦੀਆਂ ਸੰਸਥਾਵਾਂ ਨੂੰ
ਹੂੰ
ਕਈ ਖਾਸ ਮੌਕਿਆਂ ਤੇ ਖਾਸ ਲੋਕਾਂ ਵੱਲੋਂ ਇਸਤੇਮਾਲ ਕੀਤਾ ਜਾਂਦਾ ਹੈ।
ਜੀ ਜੀ।
ਮੈਂ ਇਹ ਨਹੀਂ ਕਹਿੰਦਾ ਕਿ ਆਲਵੇਜ਼ ਇਦਾਂ ਉੱਦਾਂ, ਇਹ ਇੱਕ ਕਹਿ ਲਓ ਕਿ ਬੜੀ ਵੇਦਨਾ ਹੈ, ਮਨ ਦੀ ਪੀੜ ਹੈ ਕਿ ਚਾਹੇ ਤਾਂ ਜਥੇਦਾਰ ਸਾਹਿਬ ਤੋਂ ਕੋਈ ਫੈਸਲਾ ਕਰਵਾ ਲਿਆ, ਮਾਫੀ ਦਾ ਕਰਵਾ ਲਿਆ, ਚਾਹੇ ਕੋਈ ਇੱਧਰ ਉੱਧਰ ਦਾ ਕਰਵਾ ਲਿਆ, ਉਹ ਕੀ ਆ, ਵਰਤੋਂ ਵੀ ਨਹੀਂ ਕਹਿ ਸਕਦੇ।
ਹੂੰ ਬਿਲਕੁਲ ਬਿਲਕੁਲ। ਹੂੰ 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 ਜੀ। ਬਿਲਕੁਲ। ਹੂੰ
ਵਰਤੋਂ ਤਾਂ ਹੁੰਦੀ ਹੈ ਸੁਚੱਜੇ ਕਾਰਜ ਵਾਸਤੇ।
ਜੀ
ਕਿਸੇ ਵੀ ਸੰਸਥਾ ਨੂੰ ਜਾਂ ਕਿਸੇ ਵੀ ਵਿਅਕਤੀ ਨੂੰ ਆਪਾਂ ਕਹਿੰਦੇ ਹਾਂ ਤਾਂ ਉਹ ਆਪਾਂ ਕਹੀਏ ਕਿ ਹਾਂ ਯਾਰ ਉਹਦੀ ਵਰਤੋਂ ਕੀਤੀ ਆ ਤਾਂ ਚੰਗੇ ਕੰਮ ਲਈ ਆਪਾਂ ਵਰਤੋਂ ਕਵਾਂਗੇ।
ਜੀ ਜੀ।
ਇੱਥੇ ਤਾਂ ਕੁਵਰਤੋਂ ਵਾਲਾ ਕੰਮ ਹੋ ਜਾਂਦਾ।
ਹੂੰ ਬਿਲਕੁਲ।
ਸ਼ਬਦ ਵੀ ਕਈ ਵਾਰ ਮੈਨੂੰ ਲੱਗਦਾ ਕਿ ਸੋਚ ਕੇ ਇਸਤੇਮਾਲ ਕਰਨੇ ਪੈਂਦੇ ਆ।
ਹਾਂ ਜੀ।
ਤਾਂ ਤੁਸੀਂ ਹੁਣ ਦੇਖੋ ਨਾ ਕਿ ਜੇ ਕੋਈ ਕਿਸੇ ਨੂੰ ਰੌਲਾ ਪੈ ਜਾਂਦਾ ਕਿ ਉਹ ਬਾਈ ਕਿਸੇ ਭਾਈਚਾਰੇ ਦੇ ਖਿਲਾਫ ਬੋਲ ਗਿਆ,
ਹੂੰ ਹੂੰ
ਠੀਕ ਹੈ ਨਾ, ਉਹਦੀ ਗਲਤੀ ਆ, ਹੁਣ ਉਹਨੂੰ ਪਤਾ ਕਿ ਵੋਟਾਂ 'ਚ ਮੇਰਾ ਨੁਕਸਾਨ ਹੋ ਰਿਹਾ, ਕਿਸੇ ਭਾਈਚਾਰੇ ਪ੍ਰਤੀ ਉਹਦੀ ਸ਼ਬਦਾਵਲੀ ਠੀਕ ਨਹੀਂ ਰਹੀ, ਉਹ ਚਲੇ ਜਾਂਦਾ Akal Takht ਸਾਹਿਬ ਤੇ, ਉੱਥੇ ਵੀਡੀਓ ਬਣਾ ਕੇ, ਸੱਦਿਆ ਵੀ ਨਹੀਂ ਹੈ ਵੀ ਆਪਣੇ ਵਾਂਗੂ ਪਤਿਤ ਭਾਵੇਂ, ਤਾਂ ਉੱਥੇ ਜਾ ਕੇ ਆਪ ਹੀ ਮਤਲਬ ਕਿ ਜੋੜੇ ਝਾੜਤੇ।
ਜੀ। ਹੂੰ ਹੂੰ ਜੀ। ਹੂੰ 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 ਹੂੰ
ਚਲੋ ਮਾੜੀ ਗੱਲ ਨਹੀਂ, ਮੈਂ ਕਹਿੰਦਾ ਆਸਥਾ ਹੈ ਜਾਂ ਤੁਸੀਂ ਕਿਸੇ ਭਾਵ ਦੇ ਨਾਲ ਜਾਂਦੇ ਹੋ, ਕੋਈ ਚੱਕਰ ਨਹੀਂ ਹੈਗਾ।
ਜੀ ਜੀ
ਆਪਾਂ ਵੀ ਕਿੰਨੀਆਂ ਗਲਤੀਆਂ ਜੀਵਨ 'ਚ ਕਰਕੇ ਤੇ ਇੱਕ ਮੌਕੇ ਤੇ ਸ਼ੀਸ਼ੇ ਮੂਹਰੇ ਜਾਂ ਪਰਮਾਤਮਾ ਮੂਹਰੇ ਕਹਿੰਦੇ ਹਾਂ ਕਿ ਸਾਡੀਆਂ ਗਲਤੀਆਂ ਬਖਸ਼ ਲਾ।
ਜੀ ਜੀ ਜੀ।
ਉਹ ਸਹੀ ਨੀਤ ਨਾਲ ਕੋਈ ਜਾਂਦਾ ਤਾਂ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਹੁੰਦਾ ਕੀ ਹੈ ਕਿ ਵੀਡੀਓ ਬਣਾ ਕੇ ਪਾਈ ਜਾਂਦੀ ਹੈ ਤਾਂ ਕਿ ਦੂਸਰੇ ਭਾਈਚਾਰੇ ਤੱਕ ਪਹੁੰਚ ਜਾਵੇ ਕਿ ਹਾਂ ਯਾਰ ਮੇਰਾ ਨੁਕਸਾਨ ਰੁਕਿਆ।
ਹੂੰ ਜੀ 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 ਬਿਲਕੁਲ। ਦਿਖਾਵਾ ਜ਼ਿਆਦਾ ਹੁੰਦਾ ਹੈ ਨਾ।
ਹਾਂਜੀ, ਤਾਂ ਗੱਲ ਇਹ ਆ ਕਿ ਇਹੀ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਅੱਜ ਵੀ ਹੁਣ ਤੁਸੀਂ ਦੇਖੋ, ਮੈਂ ਜਿਸ ਦਿਨ ਅਕਾਲੀ ਦਲ ਟਕਸਾਲੀ ਦਾ ਇਹਨਾਂ ਨੇ ਗਠਨ ਕੀਤਾ ਹੈ, ਇੱਥੇ ਆ ਕੇ ਦਰਬਾਰ ਸਾਹਿਬ ਵਿਖੇ ਪਹੁੰਚੇ, ਸਾਰੇ ਮੱਥਾ ਟੇਕਿਆ।
ਜੀ। ਹੂੰ ਹੂੰ
ਮੈਂ ਫਿਰ ਵਾਰ-ਵਾਰ ਕਹੂੰਗਾ ਕਿ ਮੇਰਾ ਕੋਈ ਮਕਸਦ ਕਿਸੇ ਦੀ ਆਸਥਾ ਤੇ ਚੋਟ ਕਰਨਾ ਨਹੀਂ ਹੈ, ਨਾ ਹੀ ਮੈਂ ਕਦੇ ਇਹੋ ਜਿਹਾ ਸੁਭਾਅ ਰੱਖਦਾ ਹਾਂ, ਨਾ ਮੇਰੀ ਨੀਅਤ ਹੈ ਇਹੋ ਜਿਹੀ।
ਹੂੰ ਜੀ।
ਤਾਂ ਗੱਲ ਇਹ ਆ ਕਿ ਉੱਥੇ ਜਾ ਕੇ ਬ੍ਰਹਮਪੁਰਾ ਹੋਰੀ ਕੀ ਬੋਲੇ ਸਨ, ਉਦਣ ਦੀ ਵੀਡੀਓ ਕੱਢ ਕੇ ਦੇਖ ਲਓ।
ਹੂੰ ਜੀ।
ਹਾਲਾਂਕਿ ਟਕਸਾਲੀ ਸ਼ਬਦ ਦੀ ਇੱਕ ਤੋਂ ਵਿਆਖਿਆ ਪੁੱਛੀ ਗਈ ਸੀਗੀ ਤੇ ਉਹ ਬਾਬਾ ਜੀ ਅੜ ਗਿਆ ਸੀਗਾ।
ਅੜ ਜਾਂਦਾ ਕੰਮ ਫਿਰ। ਜੀ।
ਹੁਣ ਤੁਸੀਂ ਦੇਖੋ ਕਿ ਉੱਥੇ ਜਾ ਕੇ ਸਾਰਾ ਕੁਝ ਕਰ ਕਰਾ ਕੇ ਬਾਅਦ ਦੇ ਵਿੱਚ ਉਹ ਪਰਿਵਾਰ ਅੱਜ ਦੀ ਤਰੀਕ 'ਚ ਕਿੱਥੇ ਨੇ?
ਹੂੰ ਬਿਲਕੁਲ।
ਉਸ ਟਾਈਮ ਤਾਂ ਉਹਨਾਂ ਨੇ ਮਤਲਬ ਕਿ ਇਹ ਦਿਖਾ ਦਿੱਤਾ ਕਿ ਇਹ ਹੋ ਗਿਆ। ਇਹ Sukhbir Singh Badal ਦੇ ਖਿਲਾਫ ਬਗਾਵਤ ਪਹਿਲੇ ਵਾਲੇ ਦੀ ਮੈਂ ਗੱਲ ਕਰ ਰਿਹਾ।
ਜੀ ਜੀ ਹਾਂ ਬਿਲਕੁਲ।
ਹੁਣ ਜਿਹੜੀ ਬਗਾਵਤ ਹੋਈ ਹੁਣ ਇਹ ਤਗੜੀ ਆ, ਵੱਡੀ ਆ।
ਹੂੰ
ਇਹਦੇ ਵਿੱਚ ਵੀ ਮੈਨੂੰ ਇਉਂ ਲੱਗਦਾ ਆ ਕਿ ਚਲੋ ਮੈਂ ਨਹੀਂ ਕਿਸੇ ਤੇ ਇਲਜ਼ਾਮ ਲਾਉਂਦਾ, ਇਲਜ਼ਾਮ ਲਾ ਰਹੇ ਨੇ ਅਕਾਲੀ, ਖਾਸ ਤੌਰ ਤੇ ਜਿਹੜੇ Sukhbir Singh Badal ਦੇ ਨਾਲ ਜੁੜੇ ਲੋਕ ਨੇ, ਉਹ ਕਹਿ ਰਹੇ ਕਿ ਸਾਰਾ ਕੀਤਾ ਕਰਾਇਆ ਜਿਹੜਾ ਭਾਜਪਾ ਦਾ ਹੈ।
ਹੂੰ ਜੀ। ਹੂੰ
ਤਾਂ ਭਾਜਪਾ ਨੂੰ ਵੈਸੇ ਆਸਾਨੀ ਹੈ, ਹੁਣ Sukhbir Singh Badal ਜਿੰਨਾ ਬੋਲ ਚੁੱਕੇ ਆ, ਹੁਣ ਮੈਨੂੰ ਨਹੀਂ ਲੱਗਦਾ ਕਿ ਇਹ ਕਦੇ ਭਵਿੱਖ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਨਗੇ ਤਾਂ ਇਹਨਾਂ ਦਾ ਪੱਲਾ ਸੌਖਿਆਂ ਲੋਕ ਛੱਡ ਦੇਣਗੇ, ਇਹਨਾਂ ਦਾ ਖਹਿੜਾ ਨਹੀਂ ਛੁੱਟਣਾ, ਕਿਉਂਕਿ ਇੰਨਾ ਕੁਛ ਇਹ ਬੋਲ ਚੁੱਕੇ ਆ ਕਿ ਜਦੋਂ ਵੀ ਜਾਣਗੇ ਤਾਂ ਬਹੁਤ ਟਿੱਚਰਾਂ ਹੋਣਗੀਆਂ ਇਹਨਾਂ ਨੂੰ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਨਹੀਂ। ਹੂੰ ਜੀ।
ਤੇ ਵੈਸੇ ਵੀ Sukhbir Singh Badal ਸੰਘਰਸ਼ ਕਰ ਰਹੇ, ਉਹਨਾਂ ਦਾ ਵੋਟ ਸ਼ੇਅਰ ਤੁਸੀਂ ਦੇਖ ਲਓ ਕਿ ਡਿੱਗਦਾ ਡਿੱਗਦਾ ਕਿੱਥੇ ਤੱਕ ਆ ਗਿਆ।
ਹੂੰ ਬਿਲਕੁਲ।
ਹੁਣ ਗੱਲ ਤੇ ਸਾਰੀ ਵੋਟ ਸ਼ੇਅਰ ਦੀ ਹੈ ਨਾ।
ਜੀ।
ਦੂਸਰਾ, ਭਾਰਤੀ ਜਨਤਾ ਪਾਰਟੀ ਨੂੰ ਗੁੱਸਾ ਗਿਲਾ ਵੀ ਹੋ ਸਕਦਾ ਕਿ ਯਾਰ ਜੇ Sukhbir Singh Badal ਮੰਨ ਜਾਂਦਾ ਤੇ ਅਸੀਂ 3-4 ਸੀਟਾਂ ਕਹਿ ਲਓ ਕਿ ਜਿੱਤ ਜਾਣੀਆਂ ਸੀਗੀਆਂ, ਤੇ Punjab ਦੇ ਬਹਾਨੇ ਅਸੀਂ ਕਹਿ ਦੇਣਾ ਸੀਗਾ ਕਿ ਦੇਖ ਲਓ, ਠੀਕ ਹੈ ਨਾ, ਹੁਣ ਤੇ ਲੋਕ ਸਾਨੂੰ ਬਈ ਇੱਥੇ ਵੀ ਪਿਆਰ ਕਰਦੇ ਆ ਜੀ।
ਹੋ ਸਕਦਾ। ਹੂੰ ਲੈ ਜਾਣੀਆਂ ਸੀ ਆਰਾਮ ਨਾਲ, ਬਿਲਕੁਲ। ਹੂੰ ਦਬਦਬਾ ਬਣਨਾ ਸ਼ੁਰੂ ਹੋ ਜਾਂਦਾ ਉਹਨਾਂ ਦਾ ਵੀ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਭਾਜਪਾ ਨੂੰ ਕਿਤੇ ਨਾ ਕਿਤੇ, ਮੈਂ ਨਹੀਂ ਕਹਿੰਦਾ ਰਲੇ ਆ, ਹਾਂ ਨੇੜਤਾ ਇਹਨਾਂ ਚੋਂ ਕਈ ਲੀਡਰਾਂ ਦੀ ਹੈਗੀ ਆ, ਉਹ ਜੱਗ ਜਾ ਰਿਹਾ।
ਹੂੰ ਜੀ ਜੀ ਜੀ।
ਜਿਵੇਂ ਚੰਦੂ ਮਾਜਰਾ ਜੀ ਤੇ ਬਿਆਨ ਦਿੰਦੇ ਰਹੇ, ਕੱਲ੍ਹ ਦਿਨ ਤੱਕ ਵੀ ਇਹਨਾਂ ਦੇ ਬਿਆਨ ਆਉਂਦੇ ਹੁੰਦੇ ਸੀਗੇ।
ਹੂੰ
ਹੁਣ ਗੱਲ ਇਹ ਆ ਕਿ ਉਹਦਾ ਫਾਇਦਾ ਭਾਜਪਾ ਨੂੰ ਮਿਲ ਸਕਦਾ ਹੈ ਕਿ ਇਹਨਾਂ ਦੇ ਥਰੂ ਉਹ ਪਿੰਡਾਂ 'ਚ ਆਪਣਾ ਵਿਸਤਾਰ ਕਰ ਸਕਦੇ ਆ।
ਜੀ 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 ਜੀ।
ਉਹ ਹੁਣ ਗਾਂਹ ਚੱਲ ਕੇ ਕੀ ਹੋਏਗਾ, ਉਹ ਗਾਂਹ ਦੀ ਗੱਲ ਗਾਂਹ ਨਾਲ ਆ।
ਹੂੰ
ਪਰ ਅੱਜ ਇੱਕ ਘਟਨਾ ਹੋਰ ਵਾਪਰੀ ਆ, ਖ਼ਿਮਾ ਯਾਚਨਾ ਜਿਹੜੀ ਹੈ ਉਹ ਚਲੇ ਗਈ।
ਹੂੰ
ਹੁਣ ਇਹਨਾਂ ਅਕਾਲੀਆਂ ਨੂੰ ਕੋਈ, ਜੇ ਮੰਨ ਲਓ Akal Takht ਸਾਹਿਬ ਤੋਂ ਖ਼ਿਮਾ ਮਿਲ ਜਾਂਦੀ ਆ, ਜਥੇਦਾਰ ਸਾਹਿਬ ਤਨਖਾਹ ਲਾਉਂਦੇ ਆ ਜਾਂ ਉਹ ਉਹਨਾਂ ਤੇ ਨਿਰਭਰ ਹੈ, ਆਪਾਂ ਨਹੀਂ ਕੁਝ ਵੀ ਕਹਿ ਸਕਦੇ।
ਜੀ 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 ਉਹ ਜੀ।
ਅੱਛਾ, ਜੇ ਨਾ ਵੀ ਉਹ ਵਿੱਚ ਪਈ ਰਹਿੰਦੀ ਹੈ ਇਹਨਾਂ ਦੀ ਅਰਜ਼ੀ, ਤੇ ਤਦ ਵੀ ਤੁਸੀਂ ਵੇਖੋਗੇ ਇਹ ਜਾ ਕੇ ਪਿੰਡਾਂ 'ਚ ਆਸਾਨੀ ਨਾਲ ਕਹਿਣਗੇ ਕਿ ਦੇਖੋ ਅਸੀਂ ਤੇ ਕੌਮ ਦੇ ਅੱਗੇ ਬਾਈ ਪੱਲਾ ਅੱਡ ਲਿਆ, ਅਸੀਂ ਤੇ ਮਾਫੀ ਮੰਗ ਲਈ ਆ।
ਹੂੰ ਜੀ ਜੀ। ਮਾਫੀ ਮੰਗ ਲਈ।
ਤਾਂ ਇਹਦੇ ਨਾਲ ਕੀ ਹੈ ਕਿ ਪੈਰ ਧਰਾਵਾ ਹੋ ਗਿਆ ਪਿੰਡਾਂ 'ਚ।
ਜੀ।
ਹੁਣ ਜਿਹਦੇ ਨਾਲ ਉਹ ਜੁੜਨਗੇ ਉਹਨੂੰ ਵੀ ਫਾਇਦਾ।
ਹੂੰ
ਤੇ ਦੂਜੀ ਗੱਲ ਇਹ ਆ ਕਿ ਅੱਜ ਇਸ ਤੋਂ ਪਹਿਲਾਂ ਹਾਲਾਂਕਿ ਖਿਮਾ ਯਾਚਨਾ ਦੇ ਨਾਲ Sukhbir Singh Badal ਥੋੜੇ ਕਸੂਤੇ ਫਸਾਏ ਗਏ ਆ ਕਿ ਬਾਈ ਤੁਹਾਨੂੰ ਜਿਹੜੀ ਮਾਫੀ ਹੈ ਉਹ ਇਦਾਂ ਮੰਗਣੀ ਚਾਹੀਦੀ ਹੈ, ਇਦਾਂ ਕੌਮ ਕੋਲ ਜਾ ਕੇ ਸ੍ਰੀ Akal Takht ਸਾਹਿਬ ਤੇ ਜਾਣਾ ਜੀ।
ਫਸ ਗਏ, ਬਿਲਕੁਲ। ਕਿਤੇ ਨਾ ਕਿਤੇ ਕਸੂਰਵਾਰ ਠਹਿਰਾਇਆ ਵੀ ਜਾ ਰਿਹਾ ਨਾ, ਕਿਤੇ ਨਾ ਕਿਤੇ ਪੁਆਇੰਟ ਨਿਕਲਦੇ ਆ।
ਹਾਂਜੀ, ਉਹ ਬਿਲਕੁਲ Sukhbir Singh Badal ਇਹਦੇ ਨਾਲ ਥੋੜੀ ਜਿਹੀ ਪੋਜੀਸ਼ਨ ਆਪਣੀ ਹੋਰ ਕਮਜ਼ੋਰ ਪਾਉਣਗੇ।
ਜੀ।
ਪਰ ਚਲੋ ਇੱਕ ਘਟਨਾ ਹੋਰ ਦੇਖੋ ਤੁਸੀਂ ਕਿ ਕੁਝ ਦਿਨਾਂ ਤੋਂ ਮੈਂ ਤੁਹਾਨੂੰ ਕਹਿ ਰਿਹਾ ਸੀਗਾ ਕਿ Amritpal Singh ਦਾ ਨਾਮ ਇਹਨਾਂ ਦੀ ਜ਼ੁਬਾਨ ਤੇ ਬਹੁਤ ਆ ਗਿਆ।
ਹੂੰ। ਆ ਗਏ ਸੀ, ਬਿਲਕੁਲ।
ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ Amritpal Singh ਦੇ ਬਈ ਜੇ ਆਪਾਂ ਸਮਰਥਨ ਦੇ ਵਿੱਚ ਇੱਕ ਦੋ ਸੀਟਾਂ ਛੱਡ ਦਿੰਦੇ ਤਾਂ ਬਿਹਤਰ ਹੋਣਾ ਸੀ, ਰਿਜ਼ਲਟ ਬਿਹਤਰ ਹੋਣਾ ਸੀ।
ਜੀ।
ਅੱਜ ਤੁਸੀਂ ਵੇਖੋ ਕਿ Amritsar ਪਹੁੰਚਣ ਤੋਂ ਪਹਿਲਾਂ ਚੰਦੂ ਮਾਜਰਾ ਜੀ ਜੱਲੂਪੁਰ ਖੇੜਾ ਜਾਂਦੇ ਨੇ।
ਹੂੰ। ਹੂੰ।
ਇਹ ਇੱਕ ਘਟਨਾ ਬੜੀ ਕਹਿ ਲਓ ਕਿ ਹਾਂਜੀ, Amritpal Singh ਦੀ ਰਿਹਾਇਸ਼ ਤੇ ਜਾਂਦੇ ਨੇ।
Amritpal Singh ਦੇ ਘਰ। ਹੂੰ। ਜੀ ਜੀ।
ਉਹਨਾਂ ਦੇ ਪਿਤਾ ਜੀ ਵੀ ਸ਼ਾਇਦ ਉੱਥੇ ਸਨ, ਘਰੇ ਸਨ।
ਹੂੰ ਹੂੰ ਹੂੰ।
ਪਹਿਲਾਂ ਇਹਨਾਂ ਨੇ ਔਲਾਦ ਕਰਤੀ ਹੋਏਗੀ ਨਾ, ਟੈਲੀਫੋਨ ਹੋ ਗਿਆ ਹੋਏਗਾ ਕਿ ਅਸੀਂ ਆਉਣੇ ਪਏ ਹਾਂ।
ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਇਹ ਘਟਨਾ ਜਿਹੜੀ ਹੈ, ਇਹ ਘਟਨਾ ਛੋਟੀ ਘਟਨਾ ਨਹੀਂ ਹੈ।
ਜੀ। ਬਿਲਕੁਲ।
ਕਿ Amritpal Singh ਨੂੰ NSA ਤੋਂ ਮੁਕਤ ਕੀਤਾ ਜਾ ਰਿਹਾ, ਇਹ ਵੱਡੀ ਗੱਲ ਹੈ।
ਜੀ।
ਕਿਉਂ ਕਹਿ ਰਿਹਾ ਮੈਂ?
ਜੀ।
ਕਿਉਂਕਿ ਜਿਹੜੇ ਚੰਦੂ ਮਾਜਰਾ, ਰਖੜਾ ਸਾਹਿਬ ਤੇ ਢੀਂਡਸਾ ਸਾਹਿਬ, ਇਹਨਾਂ ਦਾ ਪ੍ਰਭਾਵ ਦਿੱਲੀ ਦੀਆਂ ਭਾਜਪਾ ਸਫਾਂ 'ਚ ਹੈਗਾ।
ਜੀ। ਹੂੰ। ਜੀ। ਜੀ ਜੀ ਜੀ।
ਕੀ ਇਸ ਦਿਸ਼ਾ ਵੱਲ ਨੂੰ ਹੁਣ ਅਸੀਂ ਕਹਿ ਲਈਏ ਕਿ ਇਹ ਕਦਮ ਜਿਹੜੇ ਆ ਵਾਧੇ ਵੇਖਾਂਗੇ?
ਇੱਕ ਸਵਾਲ ਇਹਦੇ ਨਾਲ ਹੀ ਜੁੜਿਆ ਜਿਹੜਾ ਮੇਰੇ ਦਿਮਾਗ 'ਚ ਆ ਰਿਹਾ ਜੀ, ਇਹ ਕੀ Amritpal Singh ਨੂੰ ਨਾਲ ਜੋੜਨ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ ਵਾਰ-ਵਾਰ ਮੁਲਾਕਾਤਾਂ ਕਰਕੇ?
ਜੀ ਜੀ ਜੀ, ਲੈ ਲਓ, ਲੈ ਲਓ, ਲੈ ਲਓ ਜੀ। ਨਹੀਂ, ਨਾਲ ਨਾਲ ਤੇ ਤਦੇ ਦੇਖੋ, ਜੇ NSA ਤੁੜਵਾ ਦੇਣ ਤੇ ਫਿਰ ਰਹਿ ਕੀ ਗਿਆ?
ਜੀ। ਜੀ।
ਜਿਹੜੀ ਧਿਰ NSA ਤੁੜਵਾ ਦੇਵੇਗੀ ਤਾਂ ਫਿਰ ਉਹਦੀ ਤੇ ਬੱਲੇ ਬੱਲੇ ਹੀ ਆ ਨਾ।
ਹੂੰ ਹੂੰ ਹੂੰ। ਜੀ ਜੀ ਜੀ।
ਉਹਨੂੰ Amritpal Singh ਦੇ ਸਮਰਥਨ ਦੇ ਨਾਲੋਂ ਤੇ ਦੂਸਰਾ ਜਿਹੜਾ ਸਮਰਥਨ ਹੈ ਸਿੱਖ, ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਵੋਟਾਂ ਦੇ ਮਾਮਲੇ 'ਚ, ਤਾਂ ਸਿੱਖ ਵੋਟ ਦੇ ਰੂਪ 'ਚ ਮਿਲੇਗਾ ਹੀ ਮਿਲੇਗਾ।
ਹੂੰ ਹੂੰ। ਜੀ। ਬਿਲਕੁਲ ਬਿਲਕੁਲ।
ਤੇ ਇਹਨਾਂ ਦੀ ਤੇ ਰਾਜਨੀਤੀ ਪੰਥਕ ਹੈ ਨਾ। ਅੱਜ Prem Singh Chandumajra ਨੇ ਇੱਕ ਗੱਲ ਹੋਰ ਵੀ ਸਪਸ਼ਟ ਕਰ ਦਿੱਤੀ ਆ ਕਿ ਬਈ ਅਸੀਂ ਅਕਾਲੀ ਦਲ ਨਵਾਂ ਨਹੀਂ ਬਣਾਉਣ ਜਾ ਰਹੇ।
ਹੂੰ। ਜੀ। ਹੂੰ।
ਐਸੀ ਉਮੀਦ ਸੀ ਕਿ ਅੱਜ ਅਕਾਲੀ ਦਲ ਦਾ ਐਲਾਨ ਹੋ ਜਾਏਗਾ।
ਹੂੰ।
ਇਹਨਾਂ ਨੇ ਕਿਹਾ ਕਿ ਅਸੀਂ ਇੱਥੇ ਹੀ ਰਹਿ ਕੇ ਅਕਾਲੀ ਦਲ ਨੂੰ ਸੁਰਜੀਤ ਕਰਨਾ।
ਹੂੰ। ਜੀ।
ਇਹਦਾ ਮਤਲਬ ਇਹ ਆ ਕਿ ਬਿਲਕੁਲ ਗੇਮ ਇਤਿਹਾਸ ਦੇਖੋ ਕਿ ਕਿਸ ਤਰ੍ਹਾਂ ਆਪਣੇ ਮੂਹਰੇ ਆ ਜਾਂਦਾ ਹੈ।
ਹੂੰ।
ਜਦ ਅਸੀਂ ਛੋਟੇ ਛੋਟੇ ਸੀਗੇ, ਸੁਰਤ ਸੰਭਲਣੀ ਅਜੇ ਸ਼ੁਰੂ ਹੋਈ ਸੀਗੀ, ਤਾਂ ਇੱਕ ਝਗੜਾ ਬੜਾ ਕਹਿ ਲਓ ਕਿ ਬੜਾ ਸੁਣਦੇ ਹੁੰਦੇ ਸਾਂ।
ਜੀ। ਹੂੰ।
ਹਾਲਾਂਕਿ ਉਹ ਬਾਅਦ ਦੇ ਵਿੱਚ ਸਾਡੇ ਕੋਲ ਦਰਜ ਵੀ ਹੈ ਵੱਖ-ਵੱਖ ਰਿਪੋਰਟਾਂ ਦੇ ਜ਼ਰੀਏ ਕਿ ਜਦੋਂ ਸੁਰਜੀਤ ਸਿੰਘ ਬਰਨਾਲਾ ਸੱਤਾ 'ਚ ਆਏ, ਇਹ ਗੱਲਾਂ ਜਿਹੜੀਆਂ ਨੇ ਸੁਖਮ ਸਾਹਿਬ, ਇਹ 85 86 ਵਾਲੀਆਂ ਗੱਲਾਂ ਨੇ।
ਹੂੰ। ਜੀ ਜੀ।
ਚੰਦੂ ਮਾਜਰਾ ਸਾਹਿਬ ਵੀ ਮੰਤਰੀ ਬਣੇ ਸੀਗੇ ਉਦੋਂ, ਸ਼ਾਇਦ ਸਹਿਕਾਰਤਾ ਮੰਤਰੀ ਹੁੰਦੇ ਸੀਗੇ ਇਹ।
ਹੂੰ ਹੂੰ। ਜੀ।
ਤਾਂ ਉਸ ਵੇਲੇ ਫਿਰ ਕੀ ਹੋਇਆ ਕਿ ਜਿਵੇਂ ਹੀ ਮਤਲਬ ਕਿ ਥੋੜੀ ਜਿਹੀ ਰਾਜਨੀਤਿਕ ਪਲਟੀ ਵੱਜਣੀ ਸਟਾਰਟ ਹੋਈ, ਬਾਦਲ ਸਾਹਿਬ ਨੇ ਗੇਮ ਖੇਡੀ, ਸੁਰਜੀਤ ਸਿੰਘ ਬਰਨਾਲਾ ਨੂੰ ਕਮਜ਼ੋਰ ਕਰਦੇ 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 ਇਸੇ ਤਰ੍ਹਾਂ ਹੀ ਗੇਮ ਘੁਮਾ ਕੇ 5-7 ਸਾਲਾਂ ਦੇ ਵਿੱਚ ਵਿੱਚ ਉਹਨਾਂ ਨੇ ਅਕਾਲੀ ਦਲ ਬਾਦਲ ਜਿਹੜਾ ਉਹ ਖੜਾ ਕਰ ਲਿਆ।
ਹੂੰ। ਜੀ ਜੀ। ਹੂੰ। ਖੜਾ ਕਰ।
ਅੱਜ ਉਹੀ ਚੀਜ਼ ਸ਼ਾਇਦ ਹੋ ਰਹੀ ਹੈ ਕਿ ਮਤਲਬ ਕਿ ਵੱਜੇ ਤਾਂ ਅਕਾਲੀ ਉਦੋਂ ਵੀ, ਅੱਜ ਵੀ ਇਹੀ ਚੀਜ਼ ਸ਼ਾਇਦ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਬਾਦਲ ਦੇ ਵਿੱਚੋਂ ਹੀ ਅਕਾਲੀ ਦਲ ਚਲਾਇਆ ਜਾਵੇ ਤੇ ਅੱਗੇ ਵਧਾਇਆ ਜਾਵੇ।
ਹੂੰ। ਜੀ ਜੀ ਜੀ। ਜੀ ਜੀ।
ਮੈਨੂੰ ਤਾਂ ਤਕਰੀਬਨ ਤਕਰੀਬਨ ਇਦਾਂ ਦੀ ਇਹ ਰਣਨੀਤੀ ਲੱਗਦੀ ਆ।
ਸਕੀਮਾਂ ਜੀਆਂ ਕਿਤੇ ਨਾ ਕਿਤੇ ਬਣਾਈ ਜਾਂਦੇ। ਜੀ ਜੀ ਜੀ।
ਬਾਕੀ ਦੇਖੋ, ਪਰਦੇ ਦੇ ਅੰਦਰ ਵੀ ਬਹੁਤ ਕੁਝ ਚੱਲਦਾ ਰਾਜਨੀਤੀ 'ਚ।
ਜੀ ਜੀ ਜੀ।
ਜੀ ਲਓ ਤੁਸੀਂ ਗੱਲਬਾਤ।
ਜੀ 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 ਜੀ। ਜੀ, ਗੁਰਵਿੰਦਰ ਭਿੱਖੀ ਜੀ ਦਾ ਮੈਸੇਜ ਹੈ, ਭਿੱਖੀ ਦੇ ਹਸਪਤਾਲ 'ਚ ਕੋਈ ਵੀ ਐਮਰਜੈਂਸੀ ਨਹੀਂ, ਨਾ ਹੀ ਮਾਨਸਾ ਜ਼ਿਲ੍ਹੇ ਦੇ ਹਸਪਤਾਲ 'ਚ ਕੋਈ। ਇੱਕੋ ਕਮੈਂਟ ਉਹਨਾਂ ਨੇ 6-7 ਵਾਰ ਕੀਤਾ ਹੋਇਆ ਭਾਜੀ।
ਜੀ ਨਹੀਂ, ਇਹ ਬੇਨਤੀ ਹੈ, ਗੁਜ਼ਾਰਿਸ਼ ਹੈ, ਚਲੋ ਇਦਾਂ ਨਾ ਖਰਾਬ ਕਰਿਆ ਕਰੋ। ਜੇ ਕਿਸੇ ਨੇ ਕੋਈ ਖਬਰ ਰਿਲੇਟਡ ਕੋਈ ਕਮੈਂਟ ਕਰਨਾ ਹੋਵੇ ਤਾਂ ਉਹਨੂੰ ਜਗ੍ਹਾ ਨਹੀਂ ਮਿਲਦੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਤੁਹਾਡਾ ਆ ਗਿਆ, ਅਸੀਂ ਤੁਹਾਡੀ ਗੱਲ ਵੀ ਕਰ ਦਿੱਤੀ ਹੈ। ਹੱਥ ਜੋੜ ਕੇ ਬੇਨਤੀ ਆ, ਖੱਜਲ ਨਾ ਕਰਿਆ ਕਰੋ।
ਹੂੰ
ਜੇ ਅਸੀਂ ਦੇਖ ਲਓ, ਕੋਈ ਇੰਨੇ ਕਮੈਂਟ ਲੈਂਦਾ ਜਿੰਨੇ ਅਸੀਂ ਲੈਂਦੇ ਆ, ਤੁਹਾਡੇ ਨਾਲ ਪਿਆਰ ਕਰਦੇ ਆ, ਫਿਰ ਤੁਸੀਂ ਖੱਜਲ ਕਰਨ ਲੱਗ ਜਾਂਦੇ ਹੋ।
ਹੂੰ। ਜੀ ਜੀ, ਬਿਲਕੁਲ।
ਸਮੱਸਿਆ ਤੁਹਾਡੀ ਬਹੁਤ ਵੱਡੀ ਸਮੱਸਿਆ। ਪਹਿਲੀ ਗੱਲ, ਤੁਸੀਂ ਈਮੇਲ ਭੇਜੋ, ਈਮੇਲ ਭੇਜ ਦਿਓ ਜਾਂ ਕੋਈ ਸਾਨੂੰ ਭੇਜ ਦਿਓ ਵੀ ਆਹ ਮਾੜਾ ਜਿਹਾ ਮੁੱਦਾ ਚੱਕ ਲਓ।
ਹੂੰ।
ਜੇ ਅਸੀਂ ਨਹੀਂ ਚੱਕਦੇ ਤਾਂ ਫਿਰ ਤੁਸੀਂ ਕਹਿ ਦਿਓ ਕਿ ਹਾਂ ਯਾਰ, ਕਮੈਂਟਾਂ ਤੇ ਜ਼ੋਰ ਦੇ ਦਿਓ।
ਜੀ, ਤਾਂ ਕਿ ਉਹ ਹੂੰ। ਜੀ।
ਤਾਂ ਪਲੀਜ਼ ਇਹ ਪੋਟਿਆਂ ਨੂੰ ਰੋਕੋ, ਘਸ ਜਾਣੇ ਜੇ। ਜੀ
ਡੇਲੀ ਲਾਈਫ ਹੋਰਾਂ ਦਾ ਇੱਕ ਮੈਸੇਜ ਹੀ ਹੈ ਜੀ, ਕਹਿੰਦੇ ਭਾਜੀ ਤੁਸੀਂ ਪ੍ਰੋਗਰਾਮ ਦਾ ਸਮਾਂ ਬਦਲ ਸਕਦੇ ਹੋ ਸਵੇਰੇ ਜਾਂ ਸ਼ਾਮ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਹੁਣ 3 ਵੱਜ ਕੇ ਸਵੇਰ ਦੇ 18 ਮਿੰਟ ਹੋਏ ਆ।
ਹਾਂਜੀ, ਇਹ ਦਿੱਕਤ ਹੈਗੀ ਆ ਕਿਉਂਕਿ ਕੈਨੇਡਾ ਤੇ ਅਮਰੀਕਾ ਦਾ ਜਿਹੜਾ ਟਾਈਮ ਆ, ਉਹ ਜਾਂ ਤੇ ਹੁਣ ਆਪਾਂ ਘੰਟਾ 2 ਘੰਟੇ ਪਿੱਛੇ ਲੈ ਜਾਈਏ, ਯਾਨੀ ਇੰਡੀਆ ਦੇ 6 6:30 ਸਟਾਰਟ ਕਰੀਏ ਤੇ ਫਿਰ ਉਹਨਾਂ ਦਾ ਟਾਈਮ ਵਧੀਆ ਜਚਵਾਂ ਜਿਹਾ ਹੋ ਜਾਂਦਾ, ਜਾਂ ਆਪਾਂ ਸਾਜਰੇ ਸਵੇਰੇ ਕਰ ਲਈਏ।
ਜੀ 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 ਜੀ।
ਤਾਂ ਗੱਲ ਇਹ ਆ ਕਿ ਹਾਲੇ ਸੰਭਾਵਨਾਵਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਨਹੀਂ। ਉਹਦਾ ਇੱਕ ਬੜੀ ਵੱਡੀ ਦਿੱਕਤ ਹੈ ਕਿ ਸਾਡਾ ਇੱਕ ਤਕਨੀਸ਼ੀਅਨ ਜਾਂ ਕਹਿ ਲਓ ਸਾਡਾ ਬੈਕਬੋਨ ਹੈ ਜਿਹੜਾ, ਉਹ ਦੂਸਰੇ ਸ਼ਹਿਰ ਤੋਂ ਆਉਂਦਾ ਤੇ ਦੂਸਰੇ ਸ਼ਹਿਰ ਉਹਨੇ ਫਿਰ ਜਾਣਾ ਹੁੰਦਾ, ਯਾਨੀ ਉਹਦਾ 60-70 ਕਿਲੋਮੀਟਰ ਦਾ ਅਪ ਡਾਊਨ ਆ।
ਹੂੰ। ਜੀ ਜੀ ਜੀ। ਹੂੰ। ਜੀ, ਇਹ ਸਮੱਸਿਆ ਆਉਂਦੀ ਸਾਨੂੰ ਬਿਲਕੁਲ।
ਉਹ ਬੰਦਾ ਹੀ ਹਿੰਮਤੀ ਹੈ ਜਿਹੜਾ ਸਾਨੂੰ ਛੱਡਦਾ ਨਹੀਂ ਹੈ।
ਜੀ ਜੀ ਜੀ। ਹੂੰ।
ਅਸੀਂ ਉਹਨੂੰ ਕਿਸੇ ਦਿਨ ਤੁਹਾਡੇ ਰੂਬਰੂ ਵੀ ਮੈਂ ਕਰੂੰਗਾ, ਤਾਂ ਉਹ ਬਾਕਮਾਲ ਬੰਦਾ ਉਹ।
ਜੀ ਜੀ ਜੀ, ਬਿਲਕੁਲ। <laughs> ਜ਼ਰੂਰ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਕੋਲ ਇੱਕ ਸੀਮਤ ਟੀਮ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਇਨ ਫਿਊਚਰ ਜਦੋਂ ਵੀ ਆਪਾਂ ਕਹਿ ਲਓ ਕਿ ਕੀਤੀ ਨਾ ਐਕਸਪੈਂਸ਼ਨ ਜਿਹਨੂੰ ਆਪਾਂ ਕਹਿੰਦੇ ਆ, ਜਦੋਂ ਵੀ ਆਪਣੀ ਹੋਈ ਤੇ ਆਪਾਂ ਇਸ ਚੀਜ਼ ਨੂੰ ਰੱਖ ਲਾਂਗੇ ਧਿਆਨ ਗੋਚਰ ਕਿ ਅਸੀਂ ਦੋ ਪ੍ਰੋਗਰਾਮ ਕਰ ਲਈਏ।
ਜੀ। ਮੌਕਾ ਮਾਹੌਲ ਬਣਦਾ ਬਿਲਕੁਲ। ਜੀ ਜੀ। ਜੀ। ਜਦੋਂ ਵੀ ਮੰਤਰੀ ਮੰਡਲ 'ਚ ਵਾਧਾ ਕੀਤਾ ਗਿਆ।
ਇੱਕ ਮੰਤਰੀ ਮੰਡਲ 'ਚ ਜਦੋਂ ਵੀ ਵਾਧਾ ਹੋਇਆ ਨਾ ਵੀ ਸਵੇਰੇ, ਮੈਨੂੰ ਕੋਈ ਪ੍ਰੋਬਲਮ ਨਹੀਂ ਕਿਉਂਕਿ ਮੈਂ ਤੇ ਆਉਣਾ, ਮੈਂ ਤੇ ਫਾਰਗ ਹੋਣਾ, ਸਵੇਰੇ ਘੰਟਾ ਲਾ ਦੂੰਗਾ, ਕੋਈ ਦਿੱਕਤ ਨਹੀਂ ਹੈ।
ਜੀ ਜੀ। ਹੂੰ ਹੂੰ ਹੂੰ। ਜੀ ਜੀ ਜੀ।
ਮੈਂ ਤਾਂ ਤੜਕੇ ਵੀ ਆ ਸਕਦਾ ਕਿਉਂਕਿ ਮੇਰਾ ਪਿੰਡ ਇੱਥੋਂ 10-15 ਕਿਲੋਮੀਟਰ ਹੈ, ਪਰ ਉਹ ਮੁੰਡੇ ਨੂੰ ਬਹੁਤ ਔਖਾ ਹੋ ਜਾਂਦਾ, ਤਾਂ ਦਿੱਕਤ ਹੈ ਕਿ ਅਸੀਂ ਆਹ ਟਾਈਮ ਰੱਖਿਆ ਸੀਗਾ।
ਚਲੋ, ਟੀਮ ਵਰਕ ਹੈ ਜੀ। ਹੂੰ। ਜੀ ਜੀ, ਟੀਮ ਵਰਕ ਹੈ ਤੇ ਰਲੇ ਮਿਲੇ ਬਿਨਾਂ ਨਹੀਂ ਹੁੰਦਾ। ਜੀ।